ਦੀਨ ਨਹੀਂ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨਹੀਂ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨਹੀਂ ਗਵਾਈ ਦਾ ਦੁਨੀਆ ਦੇ, ਦੀਨ ਨਹੀਂ ਗਵਾਈ ਦਾ ਦੁਨੀਆ ਦੇ, ਦੁਨੀਆ ਦੇ ਪਿੱਛੇ ਲੱਗ ਕੇ, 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 ਦੁਨੀਆ ਦੇ ਦੀਨ ਨਹੀਂ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨਹੀਂ ਗਵਾਈ ਦਾ ਦੁਨੀਆ ਦੇ ਪਿੱਛੇ ਲੱਗ ਕੇ, ਦੀਨ ਨਹੀਂ ਗਵਾਈ ਦਾ ਦੁਨੀਆ ਦੇ, ਦੀਨ ਨਹੀਂ ਗਵਾਈ ਦਾ ਦੁਨੀਆ ਦੇ। ਕਬੀਰ ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਦੁਨੀਆ ਦੀ ਬੱਲੇ ਬੱਲੇ ਲੈਣ ਲਈ, ਵਡਿਆਈਆਂ ਲੈਣ ਲਈ ਬੰਦਾ ਉਹ ਕਰਮ ਕਰ ਜਾਂਦਾ ਜਿਹੜੇ ਗੁਰੂ ਨੂੰ ਬਿਲਕੁਲ ਨਹੀਂ ਭਾਉਂਦੇ, ਜਿਹੜੇ ਗੁਰੂ ਪਰਮੇਸ਼ਰ ਨੂੰ ਬਿਲਕੁਲ ਚੰਗੇ ਨਹੀਂ ਲੱਗਦੇ। ਧਰਮ ਨੂੰ ਬੰਦਾ ਛਿੱਕੇ ਟੰਗ ਦਿੰਦਾ। ਸੋ ਗੁਰੂ ਵੱਲ ਪਿੱਠ ਕਰਕੇ ਸਾਰੀ ਉਮਰ ਚੱਲਦਾ ਬੰਦਾ ਕਿ ਦੁਨੀਆ ਬੱਲੇ ਬੱਲੇ ਕਰੇ। ਪਰ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਏ, ਕਹਿੰਦੇ ਗਾਫਲ ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਲੈਂਦਾ, ਕਹਿੰਦੇ ਮੂਰਖ। ਸੋ ਕਹਿੰਦੇ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਦਾ, ਫਿਰ ਦੁਖੀ ਹੁੰਦਾ। ਸੋ ਕਹਿੰਦੇ ਨਾਲ ਤੇ ਕੋਈ ਜਾਂਦਾ ਨਹੀਂ। ਕਬੀਰ ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ। ਕਹਿੰਦੇ ਨਾਲ ਕਿਸੇ ਨੇ ਜਾਣਾ ਨਹੀਂ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਹਿੰਦੇ ਆਪਣੇ ਪੈਰਾਂ ਤੇ ਬੰਦਾ ਆਪ ਹੀ ਕੁਹਾੜੀ ਮਾਰ ਰਿਹਾ ਦੁਨੀਆ ਦੇ ਪਿੱਛੇ ਲੱਗ ਕੇ। ਗੁਰੂ ਵੱਲ ਪਿੱਠ ਕਰੀ ਰੱਖੀ ਤੇ ਸਾਰੀ ਉਮਰ ਕਹਿੰਦੇ ਲੋਕਾਂ ਵੱਲ ਦੇਖ ਕੇ ਚੱਲਦਾ ਰਿਹਾ ਕਿ ਲੋਕ ਬੱਲੇ ਬੱਲੇ ਕਰਨ, ਪਰ ਕਹਿੰਦੇ ਬੱਲੇ ਬੱਲੇ ਨਾਲ ਨਹੀਂ ਜਾਣੀ। ਦੁਨੀਆ ਕੀਆਂ ਵਡਿਆਈਆਂ ਕਵਣੇ ਆਵੇ ਕਾਮ, ਕਹਿੰਦੇ ਇਹਨਾਂ ਨੇ ਕੰਮ ਨਹੀਂ ਆਉਣਾ। ਦੁਨੀਆ ਕੀਆਂ ਵਡਿਆਈਆਂ ਅੱਗੀ ਛੇਤੀ ਜਾਲ, ਇੰਨੀ ਜਲੀ ਨਾਮ ਵਿਸਾਰਿਆ ਇੱਕ ਨਾ ਚੱਲੀਆ ਨਾਲ। ਕਹਿੰਦੇ ਅੱਗ ਲਾ ਕੇ ਫੂਕ ਕਹਿੰਦੇ ਦੁਨੀਆ ਦੀਆਂ ਵਡਿਆਈਆਂ। ਸੋ ਕਹਿੰਦੇ ਇਹਨਾਂ ਕਰਕੇ ਕਹਿੰਦੇ ਸਾਰੀ ਉਮਰ ਪਰਮੇਸ਼ਰ ਨੂੰ, ਗੁਰੂ ਨੂੰ ਭੁੱਲਿਆ ਰਿਹਾ। ਸੋ ਉਹਦਾ ਨਾਮ ਨਹੀਂ ਜਪਿਆ, ਚੰਗੇ ਕਰਮ ਨਹੀਂ ਕੀਤੇ, ਮਾੜਾ ਹੀ ਕਰਦਾ ਰਿਹਾ। ਕਹਿੰਦੇ ਅੱਗ ਲਾ ਕੇ ਫੂਕ ਇੱਦਾਂ ਦੀਆਂ ਵਡਿਆਈਆਂ, ਕਿਉਂਕਿ ਕਹਿੰਦੇ ਨਾਲ ਨਹੀਂ ਜਾਂਦੀਆਂ। ਦੁਨੀਆ ਕੀਆਂ ਵਡਿਆਈਆਂ ਅੱਗੀ ਛੇਤੀ ਜਾਲ, ਇੰਨੀ ਜਲੀ ਨਾਮ ਵਿਸਾਰਿਆ ਇੱਕ ਨਾ ਚੱਲੀਆ ਨਾਲ। ਕਹਿੰਦੇ ਇੱਕ ਨਹੀਂ ਨਾਲ ਜਾਂਦੀ ਉਹ ਦੁਨੀਆ ਦੀ ਵਡਿਆਈ, ਕਿੰਨਾ ਕੁ ਚਿਰ ਕੋਈ ਯਾਦ ਰੱਖੇਗਾ। ਸੋ ਗੁਰੂ ਪਿਆਰਿਓ, ਸਦਾ ਨਹੀਂ ਕੋਈ ਦੁਨੀਆ ਤੇ ਆਪਾਂ ਨੂੰ ਯਾਦ ਰੱਖ ਸਕਦਾ। ਸੋ ਆਏ ਆ ਦੁਨੀਆ ਤੇ ਗੁਰੂ ਪਿਆਰਿਓ, ਕਿੰਨਾ ਕੁ ਚਿਰ ਦੁਨੀਆ ਨੇ ਯਾਦ ਕਰਨਾ। ਸੋ ਆਪਾਂ ਨੂੰ ਜਿਵੇਂ ਦਾਦੇ ਦਾ ਨਾਂ ਸਭ ਨੂੰ ਯਾਦ ਹੈ ਤੇ ਪੜਦਾਦੇ ਦਾ ਕਿਸੇ ਕਿਸੇ ਨੂੰ, ਤੇ ਗੁਰੂ ਪਿਆਰਿਓ ਉਸ ਤੋਂ ਅੱਗੇ ਸੋ ਗੁਰੂ ਪਿਆਰਿਓ ਕੌਣ ਯਾਦ ਕਰਦਾ? ਸੋ ਇਹ ਨਾਮ ਦੁਨੀਆ ਤੇ ਉਹਨਾਂ ਦਾ ਰਹਿੰਦਾ। ਮਹਾਰਾਜ ਦੀ ਗੁਰਬਾਣੀ ਕਹਿੰਦੀ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਪਰਮੇਸ਼ਰ ਹਮੇਸ਼ਾ ਰਹੇਗਾ, ਉਹਦਾ ਨਾਮ ਹਮੇਸ਼ਾ ਰਹਿਣਾ, ਤੇ ਜਿਹੜੇ ਉਹਦਾ ਨਾਮ ਜਪਣਗੇ ਉਹ ਵੀ ਗੁਰੂ ਪਿਆਰੇ ਉਹਨਾਂ ਦਾ ਵੀ ਨਾਮ ਦੁਨੀਆ ਤੇ ਸਦਾ ਚਮਕਦਾ ਰਹਿੰਦਾ। ਦੁਨੀਆਦਾਰੀ 'ਚ ਪੈ ਕੇ ਜੇ ਬੰਦਾ ਕਵੇ ਕਿ ਮੇਰਾ ਨਾਮ ਸਦਾ ਰਹਿ ਜਾਏਗਾ, ਨਹੀਂ, ਇਹ ਤੇ ਪਰਮੇਸ਼ਰ ਨਾਲ ਜੁੜ ਕੇ ਹੀ ਵਡਿਆਈ ਮਿਲਦੀ ਕਿ ਜਿਵੇਂ ਪਰਮੇਸ਼ਰ ਦਾ ਨਾਮ ਹਮੇਸ਼ਾ ਚਮਕਦਾ, ਸੋ ਜਿਨ੍ਹਾਂ ਜਿਨ੍ਹਾਂ ਨੇ ਉਹਦਾ ਨਾਮ ਜਪਿਆ, ਸੋ ਗੁਰੂ ਪਿਆਰੇ ਪਿਆਰੇ ਧਰੂ ਤੇ ਪ੍ਰਹਿਲਾਦ ਵਾਂਗੂ ਸੋ ਉਹਨਾਂ ਦਾ ਵੀ ਨਾਮ ਚਮਕੇਗਾ, ਸੋ ਜਿਹੜੇ ਸੱਚੇ ਦਿਲੋਂ ਬੰਦਗੀ ਕਰਨਗੇ। ਸੋ ਆਓ, ਕਿਸੇ ਚੀਜ਼ ਨੇ ਨਾਲ ਨਹੀਂ ਜਾਣਾ। ਸੋ ਇਸ ਕਰਕੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਹੰਬਲਾ ਮਾਰੀਏ, ਸੋ ਨਾਮ ਵੱਲ ਧਿਆਨ ਦੇਈਏ, ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਸੋ ਹਰ ਵੇਲੇ ਸਿਮਰਨ ਕਰਦੇ ਰਹੀਏ। ਸੋ ਆਓ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।